ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਭਾਰਤੀ ਮਜ਼ਦੂਰ ਯੂਨੀਅਨ ਮਝੈਲ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਮੈਂ ਹੁਣ ਮਝੈਲ ਦੇ
ਵੀ ਕਿਸਾਨ ਤੇ ਅਸੀਂ ਵੀ ਕਿਸਾਨ। ਵੇਖੋ, ਇਹੋ ਜਿਹਾ ਵਤੀਰਾ ਕਦੇ ਨਹੀਂ ਸੀ ਹੋਇਆ ਜਿਹੜਾ ਅੱਜ ਹੋ ਰਿਹਾ ਹੈ। ਇਹ ਸੋਚ ਮਾੜੀ, ਇਹ ਬੀਜੇਪੀ ਦੀ ਦੋ ਨੰਬਰੀ ਸਰਕਾਰ, ਜਿਹਨੂੰ ਆਪਾਂ ਕਹਿ ਲਈਏ ਕਿ ਇੱਕ ਹਿੱਸਾ ਵਾ ਬੀਜੇਪੀ ਦਾ, ਕਿਉਂਕਿ ਇਹ ਆਪਾਂ ਨੂੰ ਪਤਾ ਉਦੋਂ ਲੱਗਦਾ ਜਦੋਂ ਆਪਣੇ ਨਾਲ ਇਹ ਵਤੀਰੇ ਵਰਤਦੇ ਆ। ਜਿਸ ਤਰ੍ਹਾਂ ਅੱਜ ਇਹਨਾਂ ਨੇ ਆਪਣੇ ਦੇ ਨਾਲ ਵਤੀਰਾ ਵਰਤਿਆ ਹੈ, ਜ਼ਮੀਨਾਂ ਖੋਹ ਰਹੇ ਆ, ਪਰ ਕਿਸਾਨ ਮਰ ਸਕਦਾ ਵਾ, ਜ਼ਮੀਨ ਦੇ ਵਿੱਚ ਪੈਰ ਨਹੀਂ ਪਾਉਣ ਦਊਗਾ। ਆਪਾਂ ਨਿੱਤ ਵੀਡੀਓ ਵੇਖਦੇ ਬਜ਼ੁਰਗਾਂ ਦੀਆਂ, ਉਹ ਬਜ਼ੁਰਗਾਂ ਦੇ ਆ ਵੀ ਅਸੀਂ ਸਾਡੇ ਕਿੱਲੇ ਦੇ ਵਿੱਚ ਕੋਈ ਪੈਰ ਪਾ ਕੇ ਵੇਖੇ, ਲੱਤਾਂ ਵੱਢ ਦਿਆਂਗੇ। ਠੀਕ ਹੈ ਗੱਲ, ਇਹ ਜ਼ਮੀਨ ਐਵੇਂ ਨਹੀਂ ਬਣ ਜਾਂਦੀ, ਸਾਡੇ ਪੁਰਾਣੇ ਪੁਰਖਿਆਂ ਦੀਆਂ ਜ਼ਮੀਨਾਂ ਏ। ਜੇ ਕੋਈ ਕਿੱਲਾ 2 ਕਿੱਲੇ ਆਪਦੀ ਨੇਕ ਕਮਾਈ ਕਰਕੇ ਲੈਂਦਾ ਏ ਤੇ ਇਹਦਾ ਮਤਲਬ ਇਹ ਨਹੀਂ ਸਰਕਾਰਾਂ ਆ ਕੇ ਜ਼ਬਰ ਸਾਡੇ ਨਾਲ ਕਰਨ। ਇਹ ਔਰੰਗਜ਼ੇਬ ਦਾ ਰੂਪ ਜਿਹੜਾ ਭਗਵੰਤ ਮਾਨ ਦਿਖਾ ਰਿਹਾ, ਪਰ ਇਹ ਸਮਾਂ ਹੁੰਦਾ 5 ਸਾਲ ਦਾ। ਇਹ ਲੱਭਣੇ ਨਹੀਂਗੇ ਮੁੜ ਕੇ ਲੋਕ, ਕਿੱਧਰ ਨੂੰ ਭੱਜਣਾ ਇਹਨਾਂ ਨੇ, ਕਿੱਧਰ ਨੂੰ ਜਾਣਾ ਇਹਨਾਂ ਨੇ। 5 ਸਾਲਾਂ ਦੇ ਵਿੱਚ ਸਾਰਾ ਕੁਝ ਭੁੱਲ ਜਾਂਦਾ ਇਹਨਾਂ ਨੂੰ। ਇਹਨਾਂ ਲੋਕਾਂ ਦੇ ਬਣਾਏ ਜਿਹੜੇ 92 ਐਮਐਲਏ ਗਏ ਆ ਬਣ ਕੇ ਇੱਥੋਂ, ਪਰ ਇਹਨਾਂ ਨੇ ਪਿੱਛਾ ਭੌਂ ਕੇ ਵੇਖਿਆ ਕਿ ਉਹ ਇੱਕ ਸੋਚ ਛੋਟੀ, ਇੱਕ ਆਪਾਂ ਸੋਚ ਛੋਟੀ ਵਾਲਿਆਂ ਨੂੰ ਅੱਗੇ ਲੈ ਆਂਦਾ। ਫਿਰ ਵੀ ਵੱਡੀ ਸੋਚ ਵਾਲਾ ਬੰਦਾ ਹੋਵੇ, ਲੀਡਰ ਹੋਵੇ, ਖਾਨਦਾਨੀ ਪਰਿਵਾਰ ਦੇ ਵਿੱਚੋਂ ਹੋਵੇ, ਉਹ ਫਿਰ ਵੀ ਕੁਛ ਨਾ ਕੁਛ ਸੋਚਦਾ, ਉਹ ਕੰਮ ਕਰੂਗਾ, ਸੋਚ ਕੇ ਕਰੂਗਾ। ਜਿਹੜਾ ਆਪਾਂ ਕਹਿ ਲਈਏ, ਹੁਣ ਕਹਿਣ ਨੂੰ ਜੀ ਨਹੀਂ ਕਰਦਾ, ਪਰ ਇਹਨਾਂ ਦੇ ਕੰਮ ਵੇਖ ਕੇ ਜੀ ਕਰਦਾ ਵੀ ਖਾਨਾ ਬਦੋਸ਼ ਬੰਦੇ ਨੂੰ ਆਪਾਂ ਜਦੋਂ ਆਪਦੇ ਸਿਰ ਤੇ ਬਹਾ ਲਿਆ, ਉਹ ਫਿਰ ਇਹੋ ਹੀ ਆਪਣੇ ਨਾਲ ਵਤੀਰੇ ਵਰਤੂਗਾ। ਇਹ ਔਰੰਗਜ਼ੇਬ ਦੀ ਜਿਹੜੀ ਆ ਲਾਈਨ ਤੁਰੀ ਆਉਂਦੀ ਆ ਤੇ ਇੱਧਰ ਦਸਵੇਂ ਪਾਤਸ਼ਾਹ ਸਾਡੇ ਪਿਤਾ ਦੀ ਚਲਾਈ ਹੋਈ ਪਰੰਪਰਾ ਚੱਲਦੀ ਆਈ ਆ। ਇੱਥੇ ਗਿਣਤੀ ਵਧਣੀ ਆ, ਕਿਉਂਕਿ ਇਸ ਚੀਜ਼ ਦੀ ਖੁਸ਼ੀ ਵੀ ਆ, ਗਮ ਤੇ ਹੈਗਾ ਹੀ ਹੈਗਾ ਆਪਾਂ ਨੂੰ, ਪਰ ਖੁਸ਼ੀ ਵੀ ਆ ਸਾਡੇ ਜੇ ਉਧਰੋਂ ਮੁੱਕੀ ਧੱਫਾ ਵੱਜਾ ਤੇ ਅਸੀਂ ਇਕੱਠੇ ਹੋਏ ਆ। ਬੜੀ ਖੁਸ਼ੀ ਵਾਲੀ ਗੱਲ ਆ, ਇਕੱਠੇ ਹੋਵਾਂਗੇ ਅਸੀਂ, ਇਕੱਠੇ ਹੋ ਕੇ ਆਪਦਾ ਹੱਕ ਲਵਾਂਗੇ ਜ਼ਮੀਨਾਂ।
ਬ੍ਰਾਂਚਾਂ ਤੋਂ ਆਏ ਸਾਰੇ ਸਾਥੀ ਪਹਿਲੋਂ ਮੇਰੇ ਨਾਲ ਫਤਿਹ ਦੀ ਸਾਂਝ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਜਿਹੜੀ ਜੰਗ ਇਹ ਆਪਾਂ ਲੜਨੇ ਆ। ਇਹ ਜੰਗ ਕੱਲੇ ਉਹਨਾਂ ਲੋਕਾਂ ਦੀ ਨਹੀਂ, ਇਹ ਜੰਗ ਜਿਹੜੀ ਸਾਂਝੀ ਜੰਗ ਬਣਾਵਾਂਗੇ ਔਰ ਸਾਂਝੀ ਲੜਾਈ ਲੜਨ ਵਾਸਤੇ ਸਾਡੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ। ਜਿੱਥੇ ਵੀ ਸਾਨੂੰ ਜਾਣਾ ਪਿਆ, ਜਿੱਥੇ ਵੀ ਸਾਡੇ ਆਗੂਆਂ ਨੇ ਸਾਨੂੰ ਹੁਕਮ ਲਾਇਆ, ਅਸੀਂ ਆਪਣੇ ਘਰਾਂ ਦੇ ਕੰਮ ਛੱਡ ਕੇ ਉੱਥੇ ਜਾਵਾਂਗੇ ਭਰਾਵੋ। ਪਰ ਸਾਡੀਆਂ ਜ਼ਮੀਨਾਂ ਜਿਹੜੀ ਸਰਕਾਰ ਪਾਲਿਸੀ ਲੈ ਕੇ ਆਈ ਆ, ਉਹ ਪਾਲਿਸੀ ਸਰਕਾਰ ਕੀ ਕਹਿੰਦੀ ਆ? ਕਹਿੰਦੀ 2 ਕਿੱਲੇ ਜੇ ਕਿਸੇ ਦੀ ਪੈਲੀ ਅਸੀਂ ਲੈਂਦੇ ਆ।